ਸ਼ਹਿਰ ਵਿੱਚ ਨਵਜੰਮੇ ਬੱਚੇ ਨੂੰ ਗੋਦ ਦੇਣ ਅਤੇ ਵੇਚਣ ਦਾ ਮਾਮਲਾ ਪਿਛਲੇ ਕਈ ਦਿਨਾਂ ਤੋਂ ਸੁਰਖੀਆਂ ਵਿੱਚ ਬਣਿਆ ਹੋਇਆ ਹੈ। ਹੁਣ ਇਹ ਮਾਮਲਾ ਬਾਲ ਸੁਰੱਖਿਆ ਵਿਭਾਗ ਕੋਲ ਪਹੁੰਚ ਗਿਆ ਹੈ। ਬਾਲ ਸੁਰੱਖਿਆ ਵਿਭਾਗ ਦੇ ਅਧਿਕਾਰੀਆਂ ਨੇ ਸਰਦੂਲਗੜ੍ਹ ਪਹੁੰਚ ਕੇ ਇਸ ਮਾਮਲੇ ਨਾਲ ਜੁੜੇ ਹੋਏ ਕਈ ਲੋਕਾਂ ਨਾਲ ਪੁੱਛ ਪੜਤਾਲ ਕੀਤੀ। ਆਓ ਦੇਖਦੇ ਹਾਂ ਇਸ ਜਾਂਚ ਤੋਂ ਬਾਅਦ ਕੀ ਕਹਿਣਾ ਹੈ ਵਿਭਾਗ ਦੇ ਉੱਚ ਅਧਿਕਾਰੀਆਂ ਦਾ।
ਮੇਰਾ ਨਾਮ ਨਤੀਸ਼ਾ ਅਤਰੀ ਹੈ। ਮੈਂ ਜ਼ਿਲ੍ਹਾ ਬਾਲ ਸੁਰੱਖਿਆ ਦਫ਼ਤਰ ਤੋਂ ਹਾਂ। ਮੇਰਾ ਡੈਜ਼ਿਗਨੇਸ਼ਨ ਬਾਲ ਸੁਰੱਖਿਆ ਅਫਸਰ ਆਈਸੀ ਹੈ ਅਤੇ ਮੈਨੂੰ ਇੱਕ ਕੇਸ ਬਾਰੇ ਪਤਾ ਲੱਗਿਆ ਸੀ ਕਿ ਇੱਕ ਬੱਚਾ ਹੈ ਜਿਹਨੂੰ ਮਤਲਬ ਕਿ ਅੱਗੇ ਦੀ ਅੱਗੇ ਵੇਚ ਦਿੱਤਾ ਗਿਆ ਹੈ, ਮਤਲਬ ਕਿ ਇਲੀਗਲ ਵੇ ਨਾਲ ਵੇਚਿਆ ਗਿਆ ਹੈ। ਉਹਦੀ ਮਦਰ ਦੀ ਡੈਥ ਹੋ ਗਈ। ਇਸ ਕਰਕੇ ਅੱਜ ਅਸੀਂ ਸਰਦੂਲਗੜ੍ਹ ਦੌਰਾ ਕੀਤਾ ਅਤੇ ਸਾਰੇ ਜਿੰਨੇ ਵੀ ਉਹਦੇ 'ਚ ਇਨਵੋਲਵ ਨੇ ਬੰਦੇ, ਸਭ ਦੇ ਬਿਆਨ ਲੈ ਰਹੇ ਹੈ ਅਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਹਜੇ ਤੱਕ ਤਾਂ ਚੱਲ ਰਹੀ ਹੈ। ਜਿਵੇਂ ਵੀ ਕੋਈ ਸਿੱਟਾ ਅੱਗੇ ਨਿਕਲਦਾ ਉਸ ਬਾਰੇ ਅਸੀਂ ਦੱਸ ਦਾਂਗੇ, ਬਟ ਫਿਲਹਾਲ ਦੀ ਘੜੀ ਬੱਚਾ ਬਿਲਕੁਲ ਸੇਫ ਹੈ, ਓਕੇ ਹੈ, ਹੈਲਥੀ ਹੈ। ਉਹ ਫੀਡ ਲੈ ਰਿਹਾ, ਮਤਲਬ ਕਿ ਉੱਪਰੀ ਲੈ ਲਿਆ, ਵੈਸੇ ਫੀਡ ਲੈ ਰਿਹਾ, ਉਹ ਠੀਕ ਹੈ ਬਿਲਕੁਲ। ਤੇ
ਮੈਮ, ਇਹਦੇ ਵਿੱਚ ਕਿੰਨੇ ਬੰਦੇ ਇਨਵੋਲਵ ਹੋਏ ਸੀ ਹੁਣ ਤੱਕ ਦੀ ਤੁਹਾਡੀ ਇਨਵੈਸਟੀਗੇਸ਼ਨ 'ਚ?
ਇਹਦੇ 'ਚ ਸਰ ਇੱਕ ਮੰਨ ਲਓ ਤੁਸੀਂ ਰੈਕੇਟ ਹੀ ਚੱਲ ਰਿਹਾ ਬਹੁਤ। ਜਿਵੇਂ ਜਿਵੇਂ ਅਸੀਂ ਖੋਲ੍ਹ ਰਹੇ ਹਾਂ, ਉਵੇਂ ਉਵੇਂ ਪਤਾ ਲੱਗ ਰਿਹਾ, ਗਾਂਹ ਦੀ ਗਾਂਹ, ਗਾਂਹ ਦੀ ਗਾਂਹ, ਛੋਟੇ ਤੋਂ ਲੈ ਕੇ ਵੱਡੇ ਤੋਂ ਲੈ ਕੇ ਸਾਰੇ ਇਨਵੋਲਵ ਹੈ। ਮੇਰੇ ਕੋ ਇਹ ਮੰਨ ਲਓ ਇੱਕ ਗਰੀਬ ਬੰਦੇ ਦੀ ਮਜਬੂਰੀ ਦਾ ਫਾਇਦਾ ਉਠਾ ਕੇ ਵੀ ਬਹੁਤ ਕੁਝ ਕੀਤਾ ਜਾ ਰਿਹਾ। ਛੋਟੇ ਤੋਂ ਲੈ ਕੇ ਵੱਡਾ ਬੰਦਾ, ਹਰ ਕੋਈ ਇਨਵੋਲਵ ਹੈ ਇਹਦੇ 'ਚ।
ਮੈਡਮ, ਜਿਨ੍ਹਾਂ ਦਾ ਬੱਚਾ ਉਹਨਾਂ ਦਾ ਕਸੂਰ ਦਿਖ ਰਿਹਾ ਤੁਹਾਨੂੰ ਇਹਦੇ 'ਚ?
ਹਾਂਜੀ, ਉਹਦੇ 'ਚ ਥੋੜ੍ਹੇ ਜਿਹੇ ਉਹਦੀ ਦਾਦੀ ਅਤੇ ਫਾਦਰ ਦਾ ਥੋੜ੍ਹਾ ਜਿਹਾ ਗਰੀਡੀ ਨੇ, ਉਹ ਜ਼ਿਆਦਾ ਲਾਲਚੀ ਨੇ ਅਤੇ ਜਿਹਦੇ ਕਰਕੇ ਹੀ ਇਹ ਸਭ ਕੁਛ ਹੋਇਆ। Because ਮੇਰੇ ਅਕੋਰਡਿੰਗਲੀ ਜੇ ਬੱਚੇ ਦੀ ਸਾਰੀ ਰਿਸਪੋਂਸੀਬਿਲਟੀ ਇੱਕ ਮਾਂ ਪਿਓ ਦੀ ਹੁੰਦੀ ਹੈ ਅਤੇ ਜੇ ਫਾਦਰ ਨੇ ਚਾਹਿਆ ਤਾਂ ਬੱਚਾ ਅੱਗੇ ਸੇਲ ਹੋਇਆ, ਜੇ ਨਾ ਚਾਹੁੰਦਾ ਤਾਂ ਸ਼ਾਇਦ ਬੱਚਾ ਉਹ ਪਾਲਣ ਪੋਸ਼ਣ ਜਿੱਥੇ ਦੋ ਦਾ ਸੀ, ਤੀਜੇ ਦਾ ਵੀ ਹੋ ਹੀ ਜਾਂਦਾ। ਅਤੇ ਮੈਂ ਤੁਹਾਡੇ ਇਹਦੇ ਮਾਧਿਅਮ ਨਾਲ ਕਹਿਣਾ ਚਾਹੁੰਦੀ ਹਾਂ ਵੀ ਜੇ ਕੋਈ ਵੀ ਤੁਹਾਨੂੰ ਬੱਚਾ ਲੱਗਦਾ ਤੁਸੀਂ ਨਹੀਂ ਪਾਲ ਸਕਦੇ, ਛੋਟਾ ਹੈ ਇੱਕ ਦਿਨ ਦਾ, ਚਾਹੇ ਉਹ 18 ਸਾਲ ਤੱਕ ਉਹ ਬੱਚਾ ਨਹੀਂ ਪਲ ਰਿਹਾ, ਪਲੀਜ਼ ਮੇਰੇ ਆਫਿਸ ਨਾਲ ਕੰਟੈਕਟ ਕਰੋ। ਸਾਡਾ ਆਫਿਸ ਡੀਸੀ ਕੰਪਲੈਕਸ 'ਚ ਫਸਟ ਫਲੋਰ 'ਤੇ 33 ਨੰਬਰ ਕਮਰੇ 'ਚ ਹੈ। ਉੱਥੇ ਐਜ਼ ਏ ਅਸੀਂ ਬੈਠਦੇ ਹਾਂ। ਤੁਹਾਨੂੰ ਬੱਚੇ ਨਾਲ ਦਿੱਕਤ, ਕੋਈ ਵੀ ਰਿਲੇਟਡ ਪ੍ਰੋਬਲਮ ਹੈ, ਪਲੀਜ਼ ਮੇਰੇ ਨਾਲ ਕੰਟੈਕਟ ਕਰੋ ਅਤੇ ਤਾਂ ਕਿ ਆਪਾਂ ਇਹੋ ਜਿਹੇ ਕ੍ਰਾਈਮਸ ਹੋਣ ਨੂੰ ਰੋਕ ਸਕੀਏ, ਠੀਕ ਹੈ।
ਮੈਡਮ, ਇਹ ਜੋ ਕੁਝ ਵੀ ਹੋਇਆ ਹੈ ਇੰਟੈਂਸ਼ਨਲੀ ਕੀਤਾ ਗਿਆ ਲੱਗਦਾ ਹੈ ਜਾਂ ਇਹ ਇਹਨਾਂ ਨੂੰ ਨੌਲੇਜ ਨਹੀਂ ਸੀ, ਹੈ ਨਾ?
ਸਰ, ਐਕਚੁਅਲੀ ਕੁਛ ਚੀਜ਼ਾਂ ਨੇ ਜਿਹੜੀਆਂ ਇਨਇੰਟੈਂਸ਼ਨਲੀ ਹੋਈਆਂ ਅਤੇ ਕੁਛ ਕੁਛ 'ਚ ਬਹੁਤ ਸੋਚੀ ਸਮਝੀ ਸਾਜ਼ਿਸ਼ ਹੈ। ਇਹ ਦੋਨੋਂ ਚੀਜ਼ਾਂ ਇਨਵੋਲਵ ਨੇ ਇਹਦੇ 'ਚ।
ਮੈਮ, ਇਹ ਅੱਜ ਤੁਸੀਂ ਥਾਣਾ ਸਰਦੂਲਗੜ੍ਹ ਦੇ ਵਿੱਚ ਬੈਠੇ ਹੋ ਇਸ ਦੀ ਇਨਕੁਆਇਰੀ ਲਈ।
ਹਾਂਜੀ।
ਪਰ ਇਸ ਦੀ ਫਰਦਰ ਕੀ ਤੁਸੀਂ ਕਰ ਰਹੇ ਹੋ ਜੀ?
ਫਰਦਰ ਸਰ, ਮੇਨ ਮੋਟਿਵ ਮੇਰੇ ਆਫਿਸ ਦਾ ਹੈ ਵੀ ਬੱਚਾ ਸੇਫ ਹੈ।
ਠੀਕ ਹੈ ਜੀ।
ਠੀਕ ਹੈ, ਬੱਚਾ ਬਿਲਕੁਲ ਸੇਫ ਹੈ, ਠੀਕ ਹੈ, ਬੱਚਾ ਅੱਛਾ ਹੈਲਥੀ ਹੈ। ਉਹ ਤੋਂ ਬਾਅਦ ਆਪਾਂ ਦੇਖੋ ਸਜ਼ਾ ਦੇਣੀ ਉਹ ਕਾਨੂੰਨ ਦੇ ਹੱਥ ਹੈ।
ਨਹੀਂ ਮੈਮ, ਅੱਜ ਆਪਾਂ ਥਾਣੇ ਦੇ ਵਿੱਚ ਬੈਠੇ ਹਾਂ, ਕ੍ਰਿਮੀਨਲਸ ਦੀ ਤੁਸੀਂ ਜਿਹੜਾ ਹੈ ਸਟੇਟਮੈਂਟ ਨੋਟ ਕਰ ਲਈ, ਇਸ ਤੋਂ ਬਾਅਦ ਉਹਨਾਂ ਨੂੰ ਕੀ ਅੱਗੇ?
ਸਰ, ਇਸ ਤੋਂ ਬਾਅਦ ਮੈਂ ਫਰਦਰ ਆਪਦੇ ਆਫੀਸਰਸ ਨੂੰ ਇਨਫੋਰਮ ਕਰੂੰਗੀ, ਇਨਵੈਸਟੀਗੇਸ਼ਨ ਕਰਾਂਗੇ, because ਇਹ ਅੱਜ ਇੱਕ ਤਾਂ ਸਾਹਮਣੇ ਆ ਗਿਆ, ਪਤਾ ਨਹੀਂ ਕਿੰਨੇ ਕੁ ਚੱਲ ਰਿਹਾ, ਕਿਉਂਕਿ ਗਰੀਬ ਬੰਦਾ ਪਾਲ ਨਹੀਂ ਸਕਦਾ, ਉਹਨੂੰ ਲਾਲਚ ਦਿੱਤਾ ਜਾਂਦਾ ਹੈ ਇਲੀਗਲੀ। ਹੁਣ ਜਿਹੜਾ ਵੱਡਾ ਘਰ ਹੈ, ਬਹੁਤ ਫੈਮਲੀਜ਼ ਨੇ ਜਿਨ੍ਹਾਂ ਦੀ ਨਹੀਂ ਹੋ ਰਹੀ। ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ, ਜੇ ਤੁਸੀਂ ਅਡੋਪਟ ਵੀ ਕਰਨਾ, ਪਲੀਜ਼ ਸਾਡੇ ਆਫਿਸ 'ਚ ਆਓ, ਅਸੀਂ ਅਡੋਪਸ਼ਨ ਦਾ ਪ੍ਰੋਸੈਸ ਵੀ ਕਰਦੇ ਹਾਂ, ਸਭ ਕਰਦੇ ਹਾਂ, ਬਟ ਲੀਗਲ ਵੇ ਨਾਲ ਕਰੋ, ਕਿਉਂਕਿ ਇੱਕ ਸ਼ਰੀਫ ਬੰਦਾ ਫਸਦਾ, ਬਾਕੀ ਤਾਂ ਇਹਨਾਂ ਦਾ ਤਾਂ ਕੰਮ ਹੈ ਇਹਨਾਂ ਦਾ ਟ੍ਰੈਫਿਕਿੰਗ ਚਲਾਉਣੀ। ਇਸ ਲਈ ਪਲੀਜ਼ ਇਸ ਤੋਂ ਬਚੋ ਤੇ ਜੇ ਨਹੀਂ ਕੋਈ ਵੀ ਦਿੱਕਤ ਆਉਂਦੀ ਹੈ, ਮੇਰੇ ਆਫਿਸ 'ਚ ਪਲੀਜ਼ ਕੰਟੈਕਟ ਕਰੋ ਮੈਨੂੰ।
ਠੀਕ ਹੈ ਮੈਡਮ, thank you ਜੀ।
Thank you.